ਹਾਂਜੀ ਪ੍ਰਧਾਨ ਜੀ, ਅੱਗੇ ਉਰੇ ਨਗਰ ਨਿਗਮ ਚ ਆਏ ਹੋ ਤੁਸੀਂ, ਕਿਸ ਵਿਸ਼ੇ ਨੂੰ ਲੈ ਕੇ ਆਏ ਹੋ?
ਸਾਡਾ ਮਕਸਦ ਨਗਰ ਨਿਗਮ 'ਚ ਇਹ ਹੈ ਜੀ, ਜੋ ਇੱਥੋਂ ਦਾ ਪ੍ਰਸ਼ਾਸਨ ਹੈ, ਮੇਅਰ ਸਾਹਿਬ ਸਤਿਕਾਰਯੋਗ ਸਤਿਕਾਰਯੋਗ ਅਜੀਤਪਾਲ ਸਿੰਘ ਕੋਹਲੀ ਜੀ, ਮਾਨਯੋਗ ਮੰਤਰੀ ਸਾਹਿਬ, ਹੈਲਥ ਮੰਤਰੀ ਸਾਹਿਬ ਡਾਕਟਰ ਬਲਵੀਰ ਸਿੰਘ ਜੀ, ਅਸੀਂ ਇੱਕ ਮੰਗ ਰੱਖਣ ਆਏ ਹਾਂ ਕਿ ਵੀ ਤ੍ਰਿਪੜੀ ਦੇ ਵਿੱਚ ਜਿੱਥੇ ਬਾਲਮੀਕ ਕਲੋਨੀ ਹੈ, ਉੱਥੇ ਬਾਬਾ ਸਾਹਿਬ ਦੀ ਪ੍ਰਤਿਮਾ ਪ੍ਰਕਾਸ਼ਿਤ ਕੀਤੀ ਜਾਵੇ, ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਜਗ੍ਹਾ ਪੰਜਾਬ ਦੇ ਵਿੱਚ, ਪਰ ਅਸੀਂ ਚਾਹੁੰਦੇ ਹਾਂ ਤ੍ਰਿਪੜੀ ਦੇ ਵਿੱਚ ਵੀ ਇਹ ਪ੍ਰਤਿਮਾ ਲੱਗਣੀ ਚਾਹੀਦੀ ਹੈ, ਜੋ ਕਿ ਕਿਉਂਕਿ ਬਾਬਾ ਸਾਹਿਬ ਨੇ ਸੰਵਿਧਾਨ ਰਚਿਆ, ਸੰਵਿਧਾਨ ਨਾਲ ਹੀ ਦੁਨੀਆ ਚੱਲ ਰਹੀ ਹੈ। ਅੱਜ ਦੇਸ਼ ਦਾ ਪਾਰਲੀਮੈਂਟ ਵੀ ਸੰਵਿਧਾਨ ਨਾਲ ਹੀ ਚੱਲ ਰਿਹਾ। ਸੰਵਿਧਾਨ ਅਗਰ ਸੰਵਿਧਾਨ ਉਹਦਾ ਮਕਸਦ ਇੱਕ ਹੋਰ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਬਾਬਾ ਸਾਹਿਬ ਨੇ ਜੋ ਵੀ ਇਸ ਦੇਸ਼ ਲਈ ਕੀਤਾ ਔਰ ਪ੍ਰੇਰਨਾ ਮਿਲੇ। ਇੰਨਾ ਕਹਿੰਦਾ ਹੋਇਆ, ਜੈ ਵਾਲਮੀਕੀ।
ਫਿਰ ਕੀ ਆਸ਼ਵਾਸਨ ਮਿਲਿਆ ਜੀ ਮ- ਇਹਨਾਂ ਨੂੰ?
ਸਾਰਿਆਂ ਵੱਲੋਂ ਬਹੁਤ ਵਧੀਆ ਆਸ਼ਵਾ- ਆਸ਼ਵਾਸਨ ਮਿਲਿਆ, ਮੇਅਰ ਸਾਹਿਬ ਵੱਲੋਂ ਵੀ, ਐਮਐਲਏ ਸਾਹਿਬ ਅਜੀਤਪਾਲ ਸਿੰਘ ਕੋਹਲੀ ਜੀ ਵੱਲੋਂ ਵੀ ਔਰ ਸਿਹਤ ਮੰਤਰੀ ਵੱਲੋਂ ਵੀ। ਸਾਨੂੰ ਉਮੀਦ ਹੈ ਕਿ ਅਗਲੀ ਮੀਟਿੰਗ 'ਚ ਇਹ ਮਤਾ ਪੈ ਕੇ ਇਸ ਚੌਂਕ ਨੂੰ ਪ੍ਰਵਾਨਗੀ ਹੋ ਜਾਏਗੀ। ਧੰਨਵਾਦ।
ਹਾਂਜੀ ਕੈਸਲਾ ਸਾਹਿਬ, ਅੱਜ ਤੁਸੀਂ ਉਰੇ ਨਗਰ ਨਿਗਮ ਚ ਆਏ ਹੋ, ਕਿਸ ਮੁੱਦੇ ਨੂੰ ਲੈ ਕੇ ਆਏ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ। ਜਿਵੇਂ ਕਿ ਸਾਡੇ ਵੱਡੇ ਸਰਪ੍ਰਸਤ ਸਾਡੇ ਖੋੜਾ ਸਾਹਿਬ, ਇਹਨਾਂ ਦੀ ਰਹਿਨੁਮਾਈ ਨਾਲ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਤ੍ਰਿਪੜੀ ਦੇ ਵਿੱਚ ਇੱਕ ਮੰਗ ਰੱਖਣ ਆਏ ਹਾਂ, ਤਾਂ ਕਿ ਜਿਹੜੇ ਬਾਬਾ ਸਾਹਿਬ ਸਾਡੇ ਰਹਿਬਰ, ਉਹਨਾਂ ਨੇ ਸੰਵਿਧਾਨ ਰਚਿਆ। ਅਸੀਂ ਆਪਣੇ ਸਮਾਜ ਨੂੰ ਨਹੀਂ, ਹਰੇਕ ਵਰਗ ਦੇ ਹਰੇਕ ਬੱਚੇ ਨੂੰ ਇੱਕ ਦੱਸਣਾ ਚਾਹੁੰਦੇ ਹਾਂ, ਜਿਹੜਾ ਕਿ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਹੈ, ਇਹ ਇਕੱਲਾ ਐਸਸੀ ਦੇ ਜਾਂ ਬੀਸੀ ਲਈ ਨਹੀਂ ਹੈ, ਇਹ ਸਾਰੇ ਸਮਾਜ ਦੇ ਪੂਰੇ ਵਰਗ ਲਈ ਹੈ। ਤੇ ਅਸੀਂ ਉਹਨਾਂ ਨੂੰ ਉਹਨਾਂ ਦੀ ਇੱਕ ਪ੍ਰਤਿਮਾ ਪਟਿਆਲਾ ਦੋ ਦੇ ਵਿੱਚ ਰਖਾਣ ਦੀ ਇੱਕ ਮੰਗ ਦਿੱਤੀ ਹੈ। ਤੇ ਅਸੀਂ ਬਹੁਤ ਹੀ ਮਾਣਯੋਗ ਅਜੀਤਪਾਲ ਸਿੰਘ ਕੋਹਲੀ ਜੀ ਤੇ ਸਾਡੇ ਮਾਨਯੋਗ ਮੇਅਰ ਸਾਹਿਬ ਤੇ ਸਾਡੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਵੀਰ ਜੀ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ ਤੇ ਅਸੀਂ ਉਹਨਾਂ ਨੂੰ ਇੱਕ ਬਹੁਤ ਹੀ ਉਹਨਾਂ ਤੇ ਆਸ ਰੱਖਦੇ ਹਾਂ ਵੀ ਸਾਡੇ ਪਟਿਆਲਾ ਟੂ ਦੇ ਵਿੱਚ ਬਾਬਾ ਸਾਹਿਬ ਦੀ ਇੱਕ ਪ੍ਰਤਿਮਾ ਰਖਾਵੀ ਜਾਏ, ਤਾਂ ਕਿ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਵੀ ਰਹਿਬਰ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਜੀ।
ਪਤਾ ਨਹੀਂ ਕਿਹੜਾ ਮੇਨ ਚੌਂਕ ਹੈ ਔਰ ਮ, ਜਿਹੜੀ ਬਾਬਾ ਸਾਹਿਬ ਦੀ ਮੂਰਤੀ ਹੈ, ਉਹ ਕਿੰਨੀ ਕੁ ਉੱਚੀ ਰਖਾਣੀ ਹੈ?
ਸਰ, ਅਸੀਂ ਇਹ ਪੰਜ ਫੁੱਟ ਦੀ ਉਹ ਦਿੱਤੀ ਹੈ ਤੇ ਅਸੀਂ ਇਹ ਤ੍ਰਿਪੜੀ ਪਾਣੀ ਵਾਲੀ ਟੈਂਕੀ, ਕੋਹਲੀ ਸਵੀਟ ਚੌਂਕ ਤੇ ਇੱਕ ਬਾਲਮੀਕੀ ਸਾਡਾ ਜਿਹੜਾ ਮਹੱਲਾ ਉਹਦੇ ਬਾਹਰ ਅਸੀਂ ਤਿੰਨ ਜਗ੍ਹਾਵਾਂ ਦੱਸੀਆਂ। ਬਾਕੀ ਅਸੀਂ ਆਸ ਰੱਖਦੇ ਹਾਂ ਇਹ ਸਰਕਾਰ ਸਾਡੇ ਆਮ ਆਦਮੀ ਪਾਰਟੀ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ, ਬਾਬਾ ਸਾਹਿਬ ਜੀ ਦੇ ਉਹਨਾਂ ਤੇ ਚੱਲਦੀ ਹੈ।
ਫਿਰ ਅੱਜ ਇਹਨਾਂ ਨੂੰ ਮਿਲੇ ਹੋ ਤੁਸੀਂ, ਕੀ ਆਸ਼ਵਾਸਨ ਦਿੱਤਾ ਗਿਆ ਇਹਨਾਂ ਵੱਲੋਂ?
ਇਹਨਾਂ ਨੇ ਜੀ ਬਹੁਤ ਸਾਨੂੰ ਭਰੋਸਾ ਦਿਵਾਇਆ। ਬਾਕੀ ਸਾਡੇ ਗਿੱਲ ਸਾਹਿਬ ਹੈ, ਸਾਡੇ ਖੋੜਾ ਸਾਹਿਬ ਹੈ, ਸਾਡਾ ਸਾਰਾ ਸਮਾਜ ਸਾਡੇ ਨਾਲ ਹੈ। ਅਸੀਂ ਇੱਕ ਬਸ ਇੱਕ ਸ਼ੁਰੂਆਤ ਕੀਤੀ ਹੈ।
ਠੀਕ। ਹਾਂਜੀ ਸ਼ੰਟੀ ਜੀ, ਅੱਜ ਤੁਸੀਂ ਨਗਰ ਨਿਗਮ ਚ ਆਏ ਹੋ, ਕਿਸ ਵਿਸ਼ੇ ਨੂੰ ਲੈ ਕੇ ਆਏ ਹੋ?
ਪਹਿਲਾਂ ਸਾਰੇ ਨੂੰ ਜੈ ਵਾਲਮੀਕੀ ਜੀ। ਸੋ ਬੜੇ ਚਿਰਾਂ ਦੀ ਪਟਿਆਲਾ ਵਾਸੀ ਵਾਲਮੀਕੀ ਸਮਾਜ ਦੀ ਮੰਗ ਸੀਗੀ, ਪਟਿਆਲਾ ਟੂ ਦੇ ਵਿੱਚ ਬਾਬਾ ਸਾਹਿਬ ਦੀ ਜੋ ਪ੍ਰਤਿਮਾ ਲਾਉਣ ਦੀ ਮੀਟਿੰਗਾਂ ਡੋਰ ਤੋਂ ਡੋਰ ਕੇਸਲਾ ਸਾਹਿਬ ਸਾਡੇ ਕਰ ਰਹੇ ਸੀਗੇ। ਅੱਜ ਇਹਨਾਂ ਦੀ ਮਿਹਨਤ ਸਫਲ ਹੋਈ ਆ, ਕਿਉਂਕਿ ਅੱਜ ਨਗਰ ਨਿਗਮ ਪਟਿਆਲਾ ਦੇ ਜੋ ਮੇਅਰ ਨੇ ਸਾਡੇ ਕੁੰਦਨ ਗੋਗੀਆ ਜੀ, ਉਹਨਾਂ ਨੂੰ ਲੈਟਰ ਦੇ ਕੇ ਅੱਜ ਉਹਨਾਂ ਨੂੰ ਆਸ਼ਵਾਸਨ ਦਵਾਇਆ ਵੀ ਬੜੀ ਜਲਦੀ ਇਸ ਤੇ ਮੰਗ ਤੁਹਾਡੀ ਸਵੀਕਾਰ ਕਰਕੇ ਇਹਦੇ ਉੱਪਰ ਜਲਦੀ ਹੀ ਗੌਰ ਕਰੀ ਜਾਊਗੀ। ਉਸ ਤੋਂ ਬਾਅਦ ਐਮ ਐਲ ਏ ਪਟਿਆਲਾ ਅਜੀਤਪਾਲ ਸਿੰਘ ਕੋਹਲੀ ਜੀ ਨੂੰ ਵੀ ਲੈਟਰ ਦਿੱਤਾ, ਉਹ ਤੁਸੀਂ ਕੱਲ੍ਹ ਅਖਬਾਰ 'ਚ ਸਾਰਾ ਲੱਗੀ ਜਾਊਗਾ ਪਤਾ। ਤਾਂ ਉਸ ਤੋਂ ਪਹਿਲਾਂ ਜੋ ਅੱਜ ਪਟਿਆਲੇ ਦੀ ਸ਼ਾਨ ਨੇ ਜੋ ਡਾਕਟਰ ਬਲਵੀਰ ਜੀ ਪਟਿਆਲਾ ਦੇ ਸਿਹਤ ਮੰਤਰੀ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਆ। ਉਹਨਾਂ ਨੇ ਵੀ ਆਸ਼ਵਾਸਨ ਦਵਾਇਆ ਕਿ ਬਹੁਤ ਜਲਦੀ ਇਸ ਤੇ ਕੰਮ ਸ਼ੁਰੂ ਹੋਊਗਾ ਔਰ ਬਹੁਤ ਜਲਦੀ ਪ੍ਰਤਿਮਾ ਲਵਾਈ ਜਾਊਗੀ। ਇਹ ਵਾਲਮੀਕੀ ਸਮਾਜ ਨੂੰ ਆਮ ਆਦਮੀ ਪਾਰਟੀ ਵੱਲੋਂ ਪਟਿਆਲਾ ਟੂ ਦੇ ਖਾਸ ਕਰਕੇ ਸਮਾਜ ਨੂੰ ਇਹ ਇੱਕ ਬਹੁਤ ਵਧੀਆ ਤੋਹਫਾ ਦੇਣ ਜਾ ਰਹੀ ਹੈ ਪਾਰਟੀ। ਸੋ ਇਹੀ ਕਹਿੰਦਾ ਹੋਇਆ ਜੈ ਵਾਲਮੀਕੀ, ਜੈ ਭੀਮ, ਧੰਨਵਾਦ ਜੀ।